ਵੀ ਜ਼ਰੂਰ ਜੈ ਜੈਕਾਰ ਹੋਵੇ। ਤੇ ਆਓ ਸਾਰੇ ਆਪਾਂ ਅੱਖਾਂ ਬੰਦ ਕਰਦੇ ਹਾਂ ਤੇ ਪ੍ਰਭੂ ਯਿਸੂ ਮਸੀਹ ਲਈ ਉਹਨਾਂ ਦੇ ਚਰਨਾਂ ਦੇ ਵਿੱਚ ਅਸੀਂ ਇੱਕ ਪ੍ਰਾਰਥਨਾ ਵੀ ਕਰਦੇ ਹਾਂ।
ਹੇ ਮੇਰੇ ਪਿਤਾ ਪਰਮੇਸ਼ਵਰ, ਪ੍ਰਭੂ ਯਿਸੂ ਨਾਸਰੀ ਮੇਰੇ ਖੁਦਾਵੰਦ, ਭਾਵੇਂ ਮੈਨੂੰ ਕੁਝ ਹਨੇਰੇ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਮੈਂ ਤੁਹਾਡੇ ਵਾਅਦਿਆਂ ਨੂੰ ਮਜ਼ਬੂਤੀ ਨਾਲ ਫੜੀ ਰੱਖਦਾ ਹਾਂ। ਹੇ ਮੇਰੇ ਪਿਤਾ ਪਰਮੇਸ਼ਰ, ਮੇਰਾ ਵਿਸ਼ਵਾਸ ਇਸ ਬੁਰੇ ਸਮੇਂ ਦੇ ਵਿੱਚ ਵੀ ਡੋਲਣ ਨਾ ਦਿਓ। ਮੈਨੂੰ ਅਜਿਹੀ ਸ਼ਕਤੀ, ਮੈਨੂੰ ਅਜਿਹਾ ਬਲ ਬਖਸ਼ੋ ਮੇਰੇ ਪਿਤਾ ਪਰਮੇਸ਼ਵਰ। ਤੂੰ ਆਪਣੇ ਵਚਨ ਪ੍ਰਤੀ ਪਰਮੇਸ਼ਵਰ ਸੱਚਾ ਹੈ ਅਤੇ ਤੇਰਾ ਵਚਨ ਕਹਿੰਦਾ ਹੈ ਕਿ ਤੂੰ ਮੇਰੇ ਹੰਝੂਆਂ ਨੂੰ ਖੁਸ਼ੀ ਵਿੱਚ ਬਦਲ ਦੇਵੇਂਗਾ। ਹੇ ਮੇਰੇ ਪਰਮੇਸ਼ਵਰ, ਮੈਨੂੰ ਤੇਰੇ ਵਿੱਚ ਅਤੇ ਤੇਰੇ ਸਮੇਂ ਵਿੱਚ ਭਰੋਸਾ ਹੈ। ਮੇਰੇ ਪਿਤਾ ਪਰਮੇਸ਼ਵਰ, ਮੈਨੂੰ ਹਜੇ ਰੋਸ਼ਨੀ ਦਿਖਾਈ ਨਹੀਂ ਦੇ ਸਕਦੀ ਪਰਮੇਸ਼ਵਰ, ਪਰ ਆਉਣ ਵਾਲੇ ਸਮੇਂ ਵਿੱਚ ਮੈਨੂੰ ਉਮੀਦ ਹੈ। ਸੋ ਮੇਰੇ ਪਿਤਾ ਪਰਮੇਸ਼ਵਰ, ਮੇਰੇ ਇਸ ਬੁਰੇ ਸਮੇਂ ਦੇ ਵਿੱਚ ਮੇਰੇ ਵਿਸ਼ਵਾਸ ਨੂੰ ਬਣਾ ਕੇ ਰੱਖੋ ਪਰਮੇਸ਼ਵਰ। ਮੈਨੂੰ ਬਲ ਬਖਸ਼ੋ ਕਿ ਮੇਰਾ ਵਿਸ਼ਵਾਸ ਨਾ ਡੋਲੇ ਪਰਮੇਸ਼ਵਰ, ਅਤੇ ਮੇਰੀ ਉਮੀਦ ਨੂੰ ਜਗਾ ਕੇ ਰੱਖਣਾ ਮੇਰੇ ਪਿਤਾ ਪਰਮੇਸ਼ਵਰ, ਪ੍ਰਭੂ ਯਿਸੂ ਨਾਸਰੀ ਮੇਰੇ ਖੁਦਾਵੰਦ। ਮੇਰੀ ਪ੍ਰਾਰਥਨਾ ਦੇ ਵਿੱਚ ਅਸਰ ਪਾਉਣਾ ਪਰਮੇਸ਼ਵਰ, ਮੇਰੀ ਬੇਨਤੀਆਂ ਨੂੰ ਨੇੜੇ ਹੋ ਕੇ ਸੁਣਨਾ ਪਰਮੇਸ਼ਵਰ। In the name of Jesus, ਪ੍ਰਭੂ ਯਿਸੂ ਮਸੀਹ ਨਾਸਰੀ ਦੇ ਨਾਮ ਦੇ ਵਿੱਚ, ਆਮੀਨ, ਆਮੀਨ, ਆਮੀਨ। ਹਾਲੇਲੂਇਆ।